ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕੀਤੀ ਆ, ਜਿਵੇਂ ਅਸੀਂ ਪਹਿਲਾਂ ਸਾਰੇ ਰੁੱਖ ਆਪਸ ਵਿੱਚ ਗੱਲਾਂ ਕਰਦੇ ਆ, ਅਸੀਂ ਦੱਸਿਆ, ਸਾਡੀਆਂ ਵੀਡੀਓ ਸਾਰੀਆਂ ਪਈਆਂ ਹੈਗੀਆਂ YouTube channel ਸਾਡੇ ਉੱਤੇ। ਉਸ ਵਾਰ ਰੁੱਖ ਕੀ ਸਿਗਨਲ ਛੱਡਦੇ ਆ, ਰੁੱਖ ਆਪਣੇ ਪਰਿਵਾਰ ਨੂੰ ਕਿਵੇਂ ਵਧਾਉਂਦੇ ਆ, ਪਰਿਵਾਰ ਨੂੰ ਕਿਵੇਂ ਮਦਦ ਕਰਦੇ ਆ, ਕਿਵੇਂ ਉਹਨੂੰ ਪਾਣੀ ਦਿੰਦੇ ਆ, ਕਿਵੇਂ ਉਹਨੂੰ ਭੋਜਨ ਦਿੰਦੇ ਆ, ਇਹ ਸਾਰੀਆਂ ਆਪਾਂ ਚਰਚਾਵਾਂ ਕੀਤੀਆਂ ਹੈਗੀਆਂ ਰੁੱਖਾਂ ਬਾਰੇ। ਕੀ ਰੁੱਖ ਸਿੱਖਦੇ ਆ, ਸਾਰਾ ਇਹ ਵੀ ਆਪਾਂ ਲਰਨ ਕੀਤਾ। ਅੱਜ ਜਿਹੜੀ ਆਪਾਂ ਗੱਲ ਕਰਾਂਗੇ, ਕੀ ਰੁੱਖ ਸਾਨੂੰ ਸਾਹ ਲੈਣ 'ਚ ਮਦਦ ਕਰਦੇ ਆ ਤੇ ਕੀ ਰੁੱਖ ਆਪ ਵੀ ਸਾਹ ਲੈਂਦੇ ਆ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਬਿਲਕੁਲ ਰੁੱਖ ਸਾਨੂੰ ਸਾਹ ਲੈਣ 'ਚ ਮਦਦ ਕਰਦੇ ਆ। ਤਾਂ ਮਤਲਬ ਕਹਿਣ ਦਾ ਇਹ ਸਮਝਣਾ ਪਹਿਲਾਂ ਇੱਕ ਪ੍ਰ- ਪ੍ਰਕਿਰਿਆ ਹੈਗੀ ਆ ਫੋਟੋਸਿੰਥੇਸਿਸ, ਜਿਹਦੇ ਵਿੱਚ ਬਸੰਤ ਰੁੱਤ ਤੇ ਗਰਮੀਆਂ ਦੇ ਸਮੇਂ ਵਿੱਚ ਰੁੱਖ ਦੇ ਪੱਤੇ ਜਿਹੜੇ ਹੈਗੇ ਆ, ਇਹ ਜਿਹੜੀ ਸਾਰੀ ਪ੍ਰਕਿਰਿਆ ਇੱਕ ਸਮਝਣਾ ਪੈਣਾ, ਇਹ ਸੈਲੂਲਰ ਲੈਵਲ ਚੱਲਦੀ ਆ। ਜਿਵੇਂ ਆਪਣੇ ਕੋਲੇ ਕੁਦਰਤ ਨੇ ਲੰਗ ਬਖਸ਼ੇ ਆਪਾਂ ਨੂੰ, ਲੰਗਸ ਦਿੱਤੇ ਆ, ਆਪਣੇ ਲੰਗ ਹੁੰਦਾ, ਆਪਾਂ ਨੂੰ ਪਤਾ ਬਾਡੀ 'ਚ ਲੰਗ ਆ, ਉਹ ਸਾਹ ਦੀ ਪ੍ਰਕਿਰਿਆ ਕਰ ਰਿਹਾ। ਪਰ ਜਿਹੜਾ ਰੁੱਖਾਂ ਦਾ ਜਿਹੜਾ ਕਾਰਜ ਹੈਗਾ ਇਹ ਉਹ ਜਿਹੜਾ ਮਤਲਬ ਕਹਿੰਦਾ ਸੈਲੂਲਰ ਲੈਵਲ ਚੱਲਦਾ, ਸਾਨੂੰ ਦਿਖਦਾ ਨਹੀਂ ਹੈਗਾ। ਇਸ ਲਈ ਜਿਹੜੇ ਰੁੱਖਾਂ ਦੇ ਪੱਤੇ ਹੈਗੇ ਉਹ ਲੰਗ ਦੀ ਤਰ੍ਹਾਂ ਕੰਮ ਕਰਦੇ, ਉਹ ਮਤਲਬ ਪੂਰੀ ਸਾਹ ਦੀ ਪ੍ਰਕਿਰਿਆ ਨੂੰ ਲੈਂਦੇ ਆ ਤੇ ਮਤਲਬ ਕਾਰਬਨ ਡਾਈਆਕਸਾਈਡ ਲੈਂਦੇ ਆ ਤੇ ਆਕਸੀਜਨ ਛੱਡਦੇ ਸਾਡੇ ਲਈ ਮਤਲਬ। ਤਾਂ ਜਿਹੜੇ ਰੁੱਖ ਹੁਣ ਫਿਰ ਦੁਬਾਰਾ ਫੋਟੋਸਿੰਥੇਸਿਸ 'ਤੇ ਆਉਂਦੇ ਆ, ਤੇ ਰੁੱਖਾਂ ਦੇ ਪੱਤੇ ਕਾਰਬਨ ਡਾਈਆਕਸਾਈਡ ਹੋ ਗਈ ਜਿਹੜੀ ਹਵਾ 'ਚ ਹੈਗੀ ਆ, ਪਾਣੀ ਹੋ ਗਿਆ ਤੇ ਸੂਰਜ ਦੀਆਂ ਕਿਰਨਾਂ ਤੋਂ ਐਨਰਜੀ ਲੈ ਕੇ ਆਪਣਾ ਸ਼ੂਗਰ ਉਹਨੂੰ ਬਦਲ ਸ਼ੂਗਰ 'ਚ ਬਦਲਦਾ, ਆਪਦਾ ਕਾਰਬੋਹਾਈਡਰੇਟ 'ਚ ਬਦਲ ਦਿੰਦੇ ਆ ਤੇ ਨਿਊਟ੍ਰੀਐਂਟ 'ਚ ਬਦਲ ਦਿੰਦੇ ਆ ਮਤਲਬ। ਤਾਂ ਉੱਥੋਂ ਮਤਲਬ ਆਪਦਾ ਭੋਜਨ ਤਿਆਰ ਕਰ ਲੈਂਦੇ ਹੈਗੇ ਆ। ਤੇ ਇਹਦੇ ਵਿੱਚ ਨਾਲ ਕੀ ਕਰਦੇ, ਜਦੋਂ ਇਹ ਇਹ ਫੋਟੋਸਿੰਥੇਸਿਸ ਕਰਨ ਨਾਲ ਸਾਨੂੰ ਆਕਸੀਜਨ ਛੱਡਦੇ ਆ, ਤਾਂ ਮਤਲਬ ਕਹਿਣ ਦਾ ਆਕਸੀਜਨ ਸਾਨੂੰ ਰੁੱਖਾਂ ਤੋਂ ਮਿਲਦੀ ਹੈ। ਇਸ ਲਈ ਸਾਨੂੰ ਜਦੋਂ ਵੀ ਅਸੀਂ ਸਾਹ ਲਈਏ ਤਾਂ ਰੁੱਖਾਂ ਦਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਆਕਸੀਜਨ ਸਾਰੀ ਜਿਹੜੀ ਹੈਗੀ ਰੁੱਖਾਂ ਤੋਂ ਸਾਨੂੰ ਮਿਲਦੀ ਹੈਗੀ। ਹੁਣ ਇੱਕ ਗੱਲ ਹੋਰ ਸਮਝਣੀ ਪੈਣੀ ਆ, ਰੁੱਖ ਤੇ ਰੇਨ ਫੋਰੈਸਟ ਜਿਹੜੇ ਹੈਗੇ ਆ, ਜਿਵੇਂ ਐਮਾਜ਼ੋਨ ਦੇ ਜੰਗਲ ਆ, ਦੁਨੀਆ ਦਾ largest rain for tropical rain forest ਹੈਗਾ ਐਮਾਜ਼ੋਨ ਦਾ, ਤੇ ਕੁਛ ਕਾਂਗੋ ਦੇ ਰੇਨ ਫੋਰੈਸਟ ਹੈਗੇ, ਬਹੁਤ ਸਾਰੇ ਹੋਰ ਰੇਨ ਫੋਰੈਸਟ ਹੈਗੇ ਜਿਹੜੇ ਸਾਨੂੰ ਮਤਲਬ ਕਹਿਣ ਦਾ ਅਠਾਈ ਪਰਸੈਂਟ ਜਿਹੜੀ ਦੁਨੀਆ ਤੇ ਆਕਸੀਜਨ ਇਹ ਸਾਨੂੰ ਪ੍ਰੋਵਾਈਡ ਕਰਦੇ ਆ। ਉਸ ਤੋਂ ਬਾਅਦ ਜਿਹੜੀ ਬਹੱਤਰ ਪਰਸੈਂਟ ਜਿਹੜੀ ਆਕਸੀਜਨ ਹੈਗੀ ਸਾਨੂੰ ਇੱਕ ਸਮੁੰਦਰ ਦੇ ਵਿੱਚ ਹੋਣ ਵਾਲੇ ਫਾਈਟੋਪਲੈਂਕਟਨ ਤੋਂ ਆਉਂਦੀ ਹੈ। ਇਹ ਸਮਝਣਾ, ਬਹੱਤਰ ਪਰਸੈਂਟ ਸਮੁੰਦਰ ਚੋਂ ਆ ਰਹੀ ਆਕਸੀਜਨ ਤੇ ਅਠਾਈ ਪਰਸੈਂਟ ਰੁੱਖਾਂ ਤੇ ਰੇਨ ਫੋਰੈਸਟ ਤੋਂ ਆ ਰਹੀ ਹੈਗੀ ਆ। ਤਾਂ ਬਾਕੀ ਮਤਲਬ ਕਹਿਣ ਦਾ ਜਿਵੇਂ ਆਪਣੇ ਮਨ ਜਿਵੇਂ ਸਾਡੇ ਲਿਵਿੰਗ ਆਰਗੇਨਿਜ਼ਮ ਬਣਾਉਂਦੇ ਆ, ਜਿਵੇਂ ਦੱਸਿਆ ਫੋਟੋਸਿੰਥੇਸਿਸ, ਆਪਣਾ ਜਿਹੜਾ ਭੋਜਨ ਹੈਗੇ ਆ ਇਹ ਰੁੱਖ ਜਿਹੜੇ ਹੈਗੇ ਆ ਆਪਣਾ ਤਿਆਰ ਕਰਦੇ ਆ। ਦਿਨ ਵੇਲੇ ਮਤਲਬ ਕਹਿਣ ਦਾ ਇਹ ਕਾਰਬਨ ਡਾਈਆਕਸਾਈਡ ਲੈ ਲੈਂਦੇ ਆ, ਸਾਡੇ ਲਈ ਆਕਸੀਜਨ ਛੱਡਦੇ ਆ, ਤੇ ਰਾਤ ਰਾਤ ਨੂੰ ਜਿਹੜੀ ਪ੍ਰਕਿਰਿਆ ਉਲਟੀ ਹੋ ਜਾਂਦੀ ਹੈ, ਇਹ ਆਕਸੀਜਨ ਲੈਂਦੇ ਤੇ ਕਾਰਬਨ ਡਾਈਆਕਸਾਈਡ ਮਤਲਬ ਕਹਿੰਦਾ ਛੱਡਦੇ ਹੈਗੇ ਆ। ਤਾਂ ਇਹ ਜਿਹੜਾ ਪ੍ਰਕਿਰਿਆ ਹੁੰਦੀ ਆ ਉਸ ਤੋਂ ਸਮਝਾ ਸਮਝਣਾ ਪੈਣਾ, ਜਦੋਂ ਸਰਦੀ ਆਉਂਦੀ ਆ ਰੁੱਖ ਜਿਹੜੇ ਡੋਰਮੈਂਸੀ ਚਲੇ ਜਾਂਦੇ ਆ, ਪੱਤੇ ਝਾੜ ਦਿੰਦੇ ਆ। ਉਸ ਸਮੇਂ ਵਿੱਚ ਜਿਹੜੇ ਰੁੱਖ ਹੈਗੇ, ਜਿਵੇਂ ਪਹਿਲਾਂ ਵੀ ਦੱਸਿਆ ਸਾਨੂੰ, ਹਾਈਬਰਨੇਸ਼ਨ ਚਲੇ ਜਾਂਦੇ ਰੁੱਖ। ਹਾਈਬਰਨੇਸ਼ਨ ਦਾ ਮਤਲਬ ਇਹ ਪੱਤੇ ਝਾੜ ਕੇ ਆਪਣੀ ਉਹ ਜਿਹੜੇ ਜਿਹੜੀ ਇਹਦੇ ਵਿੱਚ ਕਲੋਰੋਫਿਲ ਹੁੰਦੀ ਆ, ਜਿਹੜੀ ਮਤਲਬ ਜਿਹੜਾ ਹਰਾ ਰੰਗ ਪੇਸ਼ ਕਰਦੀ ਆ ਪੱਤਿਆਂ ਦੇ ਵਿੱਚ, ਉਹ ਕਲੋਰੋਫਿਲ ਛੱਡਦੀ ਜਾਂਦੀ, ਉਹਦੀ ਘਟਦੀ ਜਾਂਦੀ ਹੈ। ਤਾਂ ਰੁੱਖ ਜਿਵੇਂ ਆਪਾਂ ਕਿੱਕਰ ਦੀ ਗੱਲ ਕਰੀਏ, ਫਲਾਹੀ ਦੀ ਗੱਲ ਕਰੀਏ, ਜਣ ਦੀ, ਖੈਰ ਦੀ ਗੱਲ ਕਰੀਏ, ਸਾਰੀਆਂ ਜਿਹੜੀਆਂ ਸਰਦੀ ਦੇ ਵਿੱਚ ਆਉਣ ਦੇ ਸਮੇਂ ਇਹ ਆਪਦੇ ਪੱਤੇ ਝਾੜ ਦਿੰਦੇ ਆ। ਪੱਤੇ ਝਾੜਨ ਦਾ ਮਤਲਬ ਇਹ ਹੋਏ ਹਾਈਬਰਨੇਸ਼ਨ ਚਲੇ ਗਏ, ਇਹਨਾਂ ਨਾਲ ਆਪਣਾ ਇੰਨਾ ਕੁ ਭੋਜਨ ਆਪਦੇ ਅੰਦਰ ਸਟੋਰ ਕਰ ਲੈਂਦੇ, ਕਾਰਬੋਹਾਈਡਰੇਟ ਬਣਾ ਲੈਂਦੇ ਆ, ਤਾਂ ਕਿ ਸਰਦੀ ਆਪਦੀ ਕੱਢ ਸਕਦੇ ਆ, ਮਤਲਬ ਲੰਬਾ ਲੰਬਾ ਸਮਾਂ ਇਹ ਡੋਰਮੈਂਸੀ ਚਲੇ ਜਾਂਦੇ ਆ।
ਪਰ ਇੱਥੇ ਸਾਡੇ ਮਨ 'ਚ ਸ਼ੰਕਾ ਇਹ ਵੀ ਆਊਗੀ, ਜੇ ਉਹ ਪੱਤੇ ਕੱਢਤੇ ਤਾਂ ਸਾਨੂੰ ਆਕਸੀਜਨ ਕਿੱਥੋਂ ਮਿਲੂਗਾ? ਉਹ ਕਾਰਬਨ ਡਾਈਆਕਸਾਈਡ ਨਹੀਂ ਬਣਾ ਰਹੇ, ਉਹ ਲੈ ਕੇ ਆਪਣੀ ਫੋਟੋਸਿੰਥੇਸਿਸ ਨਹੀਂ ਕਰ ਰਹੇ, ਤਾਂ ਸਾਨੂੰ ਆਕਸੀਜਨ ਕਿੱਥੋਂ ਮਿਲੂਗੀ? ਆਕਸੀਜਨ ਦੀ ਤਾਦਾਦ ਘਟ ਜੂਗੀ ਸਾਡੇ ਵਾਤਾਵਰਨ 'ਚ? ਨਹੀਂ, ਜਦੋਂ ਇਹ ਸਪਰਿੰਗ ਸੀਜ਼ਨ ਆਉਂਦਾ, ਗਰਮੀਆਂ ਦੇ ਵਿੱਚ ਇੰਨੀ ਕੁ ਆਕਸੀਜਨ ਰੁੱਖ ਪ੍ਰੋਡਿਊਸ ਕਰਦੇ, ਸਾਡੀ ਜਿਹੜੀ ਸਰਦੀ ਦਾ ਮੌਸਮ ਹੈਗਾ ਉਸ ਸਮੇਂ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਸਾਡੀ ਜਿਹੜੀ ਆਕਸੀਜਨ ਘੱਟ ਹੈ ਸਾਡੇ ਵਾਤਾਵਰਨ 'ਚ। ਇਹ ਸਮਝਣਾ ਪੈਣਾ ਇਹ ਰੁੱਖਾਂ ਦੀ ਪ੍ਰਕਿਰਿਆ ਨੂੰ। ਤੇ ਹੁਣ ਸਾਡੇ ਕੋਲ ਇੱਕ ਗੱਲ ਆਉਂਦੀ ਆ ਵੀ ਇੱਕ ਰੁੱਖ ਕਿੰਨੀ ਆਕਸੀਜਨ ਪੈਦਾ ਕਰਦਾ, ਇਹਦੇ ਬਾਰੇ ਆਪਾਂ ਹੁਣ ਚਰਚਾ ਕਰਾਂਗੇ। ਇਹ ਸਾਨੂੰ ਪਤਾ ਲੱਗ ਗਿਆ ਹੈਗਾ ਵੀ ਇਹ ਪਿੱਛੋਂ ਸੁਣਨ ਤੋਂ ਬਾਅਦ ਵੀ ਰੁੱਖ ਸਾਡੇ ਲਈ ਬਹੁਤ ਜ਼ਰੂਰੀ ਹੈ, ਸਾਡੀ ਲਾਈਫ ਲਈ, ਸਾਨੂੰ ਆਕਸੀਜਨ ਪ੍ਰੋਵਾਈਡ ਕਰਦੇ ਆ। ਤੇ ਸਾਡੇ ਜਿਹੜੇ ਟੈਂਪਰੇਚਰ ਹਾਈ ਹੋ ਰਿਹਾ ਕਾਰਬਨ ਡਾਈਆਕਸਾਈਡ ਜ਼ਿਆਦਾ ਹੋਣ ਕਰਕੇ, ਉਹ ਸਾਡੇ ਟੈਂਪ ਜਿਹੜੇ ਕਾਰਬਨ ਡਾਈਆਕਸਾਈਡ ਨੂੰ ਖਿੱਚ ਲੈਂਦੇ ਹੈਗੇ ਆ। ਤੇ ਹੋਰ ਇੱਕ ਬੜੀ ਇੰਟਰਸਟਿੰਗ ਗੱਲ ਆ, ਜਿਹੜੇ ਰੁੱਖ ਹੈਗੇ ਆ ਕਾਰਬਨ ਡਾਈਆਕਸਾਈਡ ਉਹ ਲੈਂਦੇ ਆ ਤੇ ਕਾਰਬਨ ਜਿਹੜੀ ਹੈਗੀ ਆ ਉਹ ਆਪਣੇ ਤਣਿਆਂ ਵਿੱਚ, ਆਪਦੀਆਂ ਜੜ੍ਹਾਂ ਵਿੱਚ, ਆਪਣੇ ਪੱਤਿਆਂ ਵਿੱਚ ਸਾਰੇ ਕਿਤੇ ਉਹ ਸਟੋਰ ਕਰ ਲੈਂਦੀ ਹੈਗੀ ਆ। ਇਸ ਲਈ ਜਦੋਂ ਕਾਰਬਨ ਕ੍ਰੈਡਿਟ ਦੀ ਗੱਲ ਚੱਲਦੀ ਹੈਗੀ, ਹੁਣ ਅੱਜ ਕੱਲ੍ਹ ਦੇ ਸਮੇਂ ਜ਼ਮਾਨਾ ਚੱਲ ਰਿਹਾ ਵੀ ਕਾਰਬਨ ਕ੍ਰੈਡਿਟ ਤੋਂ ਪੈਸੇ ਮਿਲਣਗੇ, ਉਹ ਕਾਰਬਨ ਇਹ ਇਸ ਤਰ੍ਹਾਂ ਕਰਕੇ ਰੁੱਖ ਸਟੋਰ ਕਰਦੇ ਹੈਗੇ। ਹੁਣ ਫੇਰ ਦੁਬਾਰਾ ਉਹ 'ਤੇ ਆਉਂਦੇ ਵੀ ਰੁੱਖ ਕਿੰਨੀ ਆਕਸੀਜਨ ਪੈਦਾ ਕਰਦਾ ਹੈਗਾ। ਤਾਂ ਇਹ ਜਿਹੜੀ ਆਪਣੀ ਜਿਵੇਂ ਆਪਾਂ ਇਹ ਦੇਖਿਆ ਵੀ ਇੱਕ ਇਹ ਵੀ ਪਿੱਛੋਂ ਗੱਲ ਸਿੱਖੀ ਵੀ ਫਾਈਟੋਪਲੈਂਕਟਨ ਜਿਹੜੇ ਕਿ ਸਮੁੰਦਰੀ ਜਿਹੜੇ ਹੈਗੇ ਸਿਸਟਮ ਹੈਗਾ, ਉਹਦੇ ਤੇ ਬਹੱਤਰ ਪਰਸੈਂਟ ਆਕਸੀਜਨ ਛੱਡਦੇ ਆ, ਤੇ ਰੁੱਖ ਹੈਗੇ ਆ ਮਤਲਬ ਕਹਿਣ ਦਾ ਸਾਡੇ ਲਈ ਅਠਾਈ ਪਰਸੈਂਟ ਛੱਡਦੇ ਆ। ਪਰ ਇਹ ਵੀ ਮਾਤਰਾ ਕਾਫੀ ਹੈ ਅਠਾਈ ਪਰਸੈਂਟ ਵੀ। ਇੱਕ ਤਾਂ ਸਾਨੂੰ ਸਾਹ ਲੈਣ ਲਈ ਹੈਲਪ ਕਰਦੇ ਆ, ਇੱਕ ਸਾਡੇ ਵਾਤਾਵਰਨ ਨੂੰ ਸਾਫ਼ ਹਵਾ ਪ੍ਰਦਾਨ ਕਰਨ ਵਿੱਚ ਹੈਲਪ ਕਰਦੇ ਹੈਗੇ ਆ। ਹੁਣ ਇੱਕ ਗੱਲ ਸਮਝਣੀ ਪੈਣੀ ਵੀ ਇੱਕ ਦਿਨ ਵਿੱਚ ਇਹ ਇੱਕ ਮਤਲਬ ਜਿਹੜਾ ਬੰਦਾ ਕਿੰਨੇ ਲੀਟਰ ਆਕਸੀਜਨ ਕੰਜ਼ਿਊਮ ਕਰਦਾ, ਇਹ ਪੰਜ ਸੌ ਪੰਜਾਹ ਲੀਟਰ ਜਿਹੜੀ ਹਰ ਦਿਨ ਦੀ ਆਕਸੀਜਨ ਬੰਦਾ ਲੈਂਦਾ। ਤੁਸੀਂ ਹਿਸਾਬ ਲਾ ਕੇ ਦੇਖੋ ਕਰੋਨਾ ਕਾਲ 'ਚ ਕਿੰਨੀ ਆਕਸੀਜਨ ਦੀ ਕਮੀ ਪਈ। ਤਾਂ ਇੱਕ ਮੈਚੁਰ ਰੁੱਖ ਜਿਹੜਾ ਹੁਣ ਗੱਲ ਕਰਾਂਗੇ, ਇੱਕ ਮੈਚੁਰ ਰੁੱਖ ਸਾਨੂੰ ਕਿੰਨੀ ਆਕਸੀਜਨ ਦਿੰਦਾ ਹੈਗਾ। ਇਹ ਜਿਹੜੀ ਰਿਪੋਰਟ ਹੈਗੀ ਆ, ਇਹ ਵਨ ਟਰੀ ਪਲਾਂਟਡ ਆਰਗੇਨਾਈਜੇਸ਼ਨ ਆ, ਉਹਨਾਂ ਦੇ ਜਿਹੜੇ ਰਿਸਰਚਰ ਹੈਗੇ ਉਹਨਾਂ ਨੇ ਉਹਨਾਂ ਉਹਨਾਂ ਨੇ ਇਹ ਪਬਲਿਸ਼ ਕੀਤਾ ਹੋਇਆ ਵੀ ਇੱਕ ਮੈਚੁਰ ਓਕ ਦਾ ਰੁੱਖ, ਜਿਹੜੇ ਯੂਰਪ ਦੀ ਗੱਲ ਓਕ ਓਕ ਦੇ ਦਰਖਤ ਉੱਥੇ ਮਿਲਦੇ ਆ, ਜਾਂ ਬੋਹੜ ਦਾ ਰੁੱਖ ਆਪਾਂ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਐਵਰੇਜ ਇੱਕ ਲੱਖ ਲੀਟਰ ਆਕਸੀਜਨ ਹੈਗੀ ਜਿਹੜੀ ਇੱਕ ਸਾਲ 'ਚ ਪੈਦਾ ਕਰਦਾ, ਇੱਕ ਲੱਖ ਮਤਲਬ ਲੀਟਰ ਆਕਸੀਜਨ। ਤਾਂ ਮਤਲਬ ਕਹਿੰਦਾ ਹੋਇਆ ਦੋ ਸੌ ਚੁਹੱਤਰ ਲੀਟਰ ਇੱਕ ਦਿਨ ਦੀ ਹੋ ਗਈ। ਤਾਂ ਆਪਾਂ ਉੱਤੇ ਦੇਖਿਆ ਸਾਨੂੰ ਲੋੜ ਕਿੰਨੀ ਆ, ਲੋੜ ਸਾਨੂੰ ਹੈਗਾ ਪੰਜ ਸੌ ਪੰਜਾਹ ਲੀਟਰ ਦੀ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋਇਆ ਸਾਨੂੰ ਮਤਲਬ ਕਹਿੰਦਾ ਦੋ ਮੈਚੁਰ ਰੁੱਖ ਚਾਹੀਦੇ ਆ ਸਾਡੀ ਹਰ ਦਿਨ ਦੀ ਆਕਸੀਜਨ ਨੂੰ ਪੂਰਤੀ ਕਰਨ ਵਾਸਤੇ। ਹੁਣ ਇਹ ਅੱਗੇ ਵੀ ਡਿਪੈਂਡ ਵੀ ਕਰੂਗਾ ਵੀ ਰੁੱਖ ਜਿਹੜੇ ਪੈਦਾ ਕਰਦੇ ਆ, ਜਿਹੜੇ ਮੈਚੁਰ ਰੁੱਖ ਆ, ਉਹ ਉਹ ਤੇ ਡਿਪੈਂਡ ਕਰਦਾ ਕਿਹੜੀ ਸਪੀਸ਼ੀਜ਼ ਆ, ਉਹਦੀ ਉਮਰ ਕਿੰਨੀ ਹੈ। ਜਿਵੇਂ ਉਮਰਾਂ ਵੱਡੀਆਂ ਚਾਹੀਦੀਆਂ, ਜਿਵੇਂ ਪਿੱਪਲ ਦਾ ਰੁੱਖ ਆ, ਬੋਹੜ ਦਾ ਰੁੱਖ ਬਹੁਤ ਵੱਡੀ ਉਮਰ ਕੱਢਦਾ ਹੈਗੇ ਆ, ਤਾਂ ਉਹਦੀ ਹੈਲਥ ਕਿਹੋ ਜਿਹੀ ਆ, ਉਹਦੀ ਸਰਾਊਂਡਿੰਗ ਕਿਹੋ ਜਿਹੀ ਆ। ਤਾਂ ਇਸ ਲਈ ਸਾਡਾ ਜਿਹੜਾ ਜਿਹੜੀ ਸਾਡੇ ਜਿਹੜਾ ਰੁੱਖ ਹੈਗੇ ਆ ਉਹ ਸੂਰਜ ਦੀ ਕਿਰਨਾਂ ਨੂੰ ਵਰਤ ਕੇ ਕਾਰਬਨ ਡਾਈਆਕਸਾਈਡ ਲੈ ਕੇ ਸਾਡੇ ਲਈ ਆਕਸੀਜਨ ਕੱਢਦੇ ਆ। ਔਰ ਆਕਸੀਜਨ ਆਪਾਂ ਦੇਖ ਲਈ, ਬੰਦੇ ਨੂੰ ਪੰਜ ਸੌ ਪੰਜਾਹ ਲੀਟਰ ਆਕਸੀਜਨ ਚਾਹੀਦੀ ਡੇਲੀ ਦੀ, ਔਰ ਦੋ ਰੁੱਖ ਚਾਹੀਦੇ ਸਾਨੂੰ ਵੱਡੇ।
ਇਸ ਲਈ ਹੁਣ ਸਾਡਾ ਇਸ ਗੱਲ ਤੋਂ ਸਮਝ ਹੀ ਗਏ ਵੀ ਰੁੱਖ ਸਾਡੇ ਲਈ ਕਿੰਨੀ ਜ਼ਰੂਰਤ ਆ। ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਜਿਹੜੇ ਸਾਡੇ ਮੈਚੁਰ ਰੁੱਖ ਆ, ਲੰਬੀਆਂ ਉਮਰ ਵਾਲੇ ਰੁੱਖ ਆ, ਜਿਵੇਂ ਪੰਜਾਬ ਦੇ ਪਿੰਡਾਂ ਵਿੱਚ ਬੋਹੜ ਖੜ੍ਹੇ ਆ, ਪਿੱਪਲ ਖੜ੍ਹਾ ਜਾਂ ਹੋਰ ਸਾਡੇ ਵੱਡੇ ਦਰਖਤ ਖੜ੍ਹੇ ਆ, ਤਾਂ ਉਹਨਾਂ ਨੂੰ ਸਾਨੂੰ ਇਹ ਸਮਝਣਾ ਪੈਣਾ ਵੀ ਉਹ ਐਵੇਂ ਨਹੀਂ ਖੜ੍ਹੇ, ਉਹ ਕੋਈ ਆਬਜੈਕਟ ਨਹੀਂ ਹੈਗੇ, ਮਤਲਬ ਉਹ ਲਾਈਵ ਇੱਕ ਚੀਜ਼ਾਂ ਹੈਗੀਆਂ, ਲਾਈਵ ਸਾਡੇ ਲਈ ਉਹ ਕੁਦਰਤ ਨੇ ਇੱਕ ਸਰਵਿਸ ਦੇਣ ਵਾਸਤੇ ਭੇਜਿਆ ਸਾਨੂੰ ਇੱਕ ਚੀਜ਼, ਮਤਲਬ ਕਹਿੰਦਾ ਸਾਡੇ ਨਾਯਾਬ ਅਜੂਬਾ ਮਤਲਬ ਕਹਿਣ ਦਾ। ਇਸ ਲਈ ਇਸ ਵੀਡੀਓ ਸੁਣ ਕੇ ਤੁਸੀਂ ਜਿੱਥੇ ਵੀ ਰੁੱਖ ਤੁਹਾਡੇ ਖੜ੍ਹੇ ਆ, ਉਹਦਾ ਸਤਿਕਾਰ ਆਪਾਂ ਕਰਨਾ ਸਿੱਖੀਏ ਵੀ ਸਾਡੀ ਸਰਵਿਸ ਲਈ ਹਰ ਟਾਈਮ ਉਹ ਖੜ੍ਹੇ ਆ। ਸਾਨੂੰ ਔਕਸ ਇਕੱਲੀ ਆਕਸੀਜਨ ਨਹੀਂ ਦਿੰਦੇ, ਸਾਨੂੰ ਦਵਾਈਆਂ ਦਿੰਦੇ ਆ, ਸਾਨੂੰ ਫਲ ਦਿੰਦੇ ਆ, ਮਤਲਬ ਪੰਛੀਆਂ ਦੇ ਰੈਣ ਬਸੇਰੇ ਆ, ਉਹ ਫਲ ਆ, ਮਤਲਬ ਮੈਡੀਸਨ ਦਿੰਦੇ ਆ ਸਾਨੂੰ। ਇਹ ਗੁਣਕਾਰੀ ਹੈਗੇ ਆ, ਮਤਲਬ ਜਿਹੜੇ ਰੁੱਖ ਹੈਗੇ ਆ। ਸਾਡੇ ਜਿਹੜੇ ਟੈਂਪਰੇਚਰ, ਜਿਹੜੇ ਸਾਡੇ ਜਿਹੜਾ ਹੀਟ ਆਈਲੈਂਡ ਪੈਦਾ ਹੁੰਦਾ ਸ਼ਹਿਰਾਂ ਵਿੱਚ, ਉਹਨੂੰ ਘਟਾਉਂਦੇ ਹੈਗੇ ਆ। ਤਾਂ ਮਤਲਬ ਬਹੁਤ ਸਾਰੀਆਂ ਜਿਹੜੀਆਂ ਵਿੰਡ ਬ੍ਰੇਕਰ ਹੈਗੇ ਆ, ਬਹੁਤ ਸਾਰੀਆਂ ਜਿਹੜੀਆਂ ਰੁੱਖਾਂ ਤੋਂ ਸਾਨੂੰ ਹੈਲਪ ਮਿਲਦੀ ਹੈ। ਇਹਨੂੰ ਆਪਾਂ ਬੇਨਤੀ ਇਹੀ ਪ੍ਰਵਾਨ ਕਰਿਓ ਵੀ ਇਹਨੂੰ ਆਪਾਂ ਲਾਈਵ ਚੀਜ਼ ਲਾਈਵ ਸਮਝੀਏ। ਜਿਵੇਂ ਆਪਾਂ ਹੁਣ ਇਸ ਵੀਡੀਓ ਤੋਂ ਸੁਣ ਕੇ ਹੁਣ ਤੁਸੀਂ ਇਹ ਸੋਚ ਕੇ ਦੇਖੋ ਵੀ ਜਦੋਂ ਅੱਗਾਂ ਲੱਗਦੀਆਂ ਹੈਗੀਆਂ ਤਾਂ ਰੁੱਖ ਜਦੋਂ ਜਲਦੇ ਆ, ਉੱਥੇ ਕੀ ਹੋ ਰਿਹਾ। ਮਤਲਬ ਜਿਹੜੀ ਜਿਹੜੀ ਚੀਜ਼ ਕੁਦਰਤ ਨੇ ਆਪਾਂ ਨੂੰ ਆਪਣੇ ਵਾਸਤੇ ਬਣਾਈ ਹੈਗੀ, ਆਪਣੀ ਹੈਲਪ ਵਾਸਤੇ ਬਣਾਈ ਹੈਗੀ, ਉਹਨੂੰ ਆਪਾਂ ਮਚਾ ਰਹੇ ਹਾਂ ਸ਼ਰੇਆਮ, ਤਾਂ ਉਹਦਾ ਘਾਣ ਕਰ ਰਹੇ ਹਾਂ। ਮਤਲਬ ਕਿ ਕੋਈ ਕੋਈ ਰੁੱਖ ਉਸ ਸਮੇਂ 'ਚ ਫਲਾਵਰ ਕਰ ਰਿਹਾ ਹੁੰਦਾ, ਫਲਾਵਰ ਕਰ ਰਿਹਾ ਹੁੰਦਾ, ਮਤਲਬ ਉਸ ਸਮੇਂ ਉਹਦੀ ਜਨਰੇਸ਼ਨ ਅੱਗੇ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਉਹਨੂੰ ਆਪਾਂ ਮਚਾ ਦਿੰਦੇ ਹਾਂ। ਪੱਤੇ ਸਾੜਦੇ ਨੇ, ਉਹਨੂੰ ਸ਼ੌਕ 'ਚ ਲਿਆਉਂਦੇ ਹਾਂ, ਉਹਦੇ ਉਹਦੇ ਤਣੇ ਸੜਦੇ ਸ਼ੌਕ 'ਚ ਆ ਜਾਂਦਾ, ਉਹਨੂੰ ਡਿਜ਼ੀਜ਼ ਅੱਗੇ ਜੇ ਇੰਨਾ ਜਦੋਂ ਸੜਦੇ ਆ ਰੁੱਖ, ਉਹਨੂੰ ਅੱਗੇ ਫੰਗਲ ਡਿਜ਼ੀਜ਼, ਬੈਕਟੀਰੀਅਲ ਡਿਜ਼ੀਜ਼ ਪੈਦਾ ਹੋਣ ਦੇ ਪੂਰੇ ਚਾਂਸ ਹੋ ਜਾਂਦੇ ਆ, ਉਹ ਮਤਲਬ ਕਹਿੰਦੇ ਸਟ੍ਰੈਸ 'ਚ ਪਹੁੰਚ ਜਾਂਦੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਦੀ ਪ੍ਰਕਿਰਿਆ ਨੂੰ ਸਮਝੀਏ। ਇਹ ਤਾਲਮੇਲ ਰੱਖਦੇ, ਜੜ੍ਹਾਂ ਰਾਹੀਂ ਆਪਸ ਵਿੱਚ ਗੱਲਬਾਤ ਕਰਦੇ ਆ, ਇਲੈਕਟ੍ਰੀਕਲ ਸਿਗਨਲ ਛੱਡਦੇ ਆ, ਇਹ ਸਮਝਦੇ ਆ, ਇਹ ਸਿੱਖਦੇ ਆ, ਇਹਨੂੰ ਐਨਸਥੀਸੀਆ ਤੱਕ ਇਹਨੂੰ ਮਤਲਬ ਕਹਿਣ ਦਾ ਉਹਨੂੰ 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 ਮਤਲਬ ਕਹਿੰਦਾ ਉਹਨੂੰ ਰਿਕੋਗਨਾਈਜ਼ ਕਰ ਲੈਣਗੇ ਐਨਸਥੀਸੀਆ, ਜਾਂ ਜਿਵੇਂ ਦੰਦ ਨੂੰ ਆਪਾਂ ਲਾਉਂਦੇ ਹੈਗੇ, ਉਸ ਤਰ੍ਹਾਂ ਇਹ ਰਿਕੋਗਨਾਈਜ਼ ਕਰਦੇ ਸਰ ਹਰ ਚੀਜ਼ ਨੂੰ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿੱਥੇ ਵੀ ਪੰਜਾਬ ਵਿੱਚ ਰੁੱਖ ਸਾਡੇ ਬਚੇ ਹੋਏ ਆ ਉਹਨਾਂ ਨੂੰ ਬਚਾਈਏ। ਅਤੇ ਨਵੇਂ ਸਿਰੋਂ ਸਾਡੀ ਰਾਊਂਡ ਗਲਾਸ ਫਾਊਂਡੇਸ਼ਨ ਸੰਸਥਾ ਹੈਗੀ ਆ, ਉਹ ਲਗਾਤਾਰ ਰੁੱਖਾਂ ਲਾਉਣ ਦੀ ਮੁਹਿੰਮ ਚੱਲੀ ਜਾਂਦੀ ਆ। ਬਹੁਤ ਸਾਰੇ ਲੋਕ ਸਾਡੇ ਨਾਲ ਸੰਪਰਕ 'ਚ ਹੈਗੇ ਆ, ਤਾਲਮੇਲ 'ਚ ਹੈਗੇ ਆ। ਲੈਂਡ ਦੀ ਪ੍ਰਿਪਰੇਸ਼ਨ ਥੱਲੇ ਚੱਲੀ ਜਾਂਦੀ ਆ। ਆਹ ਜਿਹੜਾ ਮੌਸਮ ਹੈਗਾ, ਆਹ ਵੀਹ ਦਿਨ ਬਹੁਤ ਔਖਾ ਟਾਈਮ ਆ, ਇਸ ਲਈ ਅਸੀਂ ਜਿਹੜੀਆਂ ਪਲਾਂਟੇਸ਼ਨ ਆ ਇਹ ਪੰਦਰਾਂ ਵੀਹ ਦਿਨ ਬੰਦ ਕੀਤੀਆਂ ਹੋਈਆਂ। ਅਤੇ ਮਤਲਬ ਕਹਿਣ ਦਾ ਉਸ ਤੋਂ ਬਾਅਦ ਅਸੀਂ ਇਹ ਜਦੋਂ ਵੀ ਸਾਡੀ ਪਹਿਲੀ ਵਰਖਾ ਸਾਨੂੰ ਪਤਾ ਲੱਗ ਗਿਆ ਵੀ ਇਹ ਵਰਖਾ ਦਾ ਹੁਣ ਮੌਸਮ ਆ ਗਿਆ, ਵੀਹ ਵੀਹ ਜੂਨ ਤੋਂ ਬਾਅਦ ਅਸੀਂ ਫਟਾਫਟ ਜਿਹੜੀ ਜਿੰਨੇ ਖੱਡੇ ਲੱਖ ਦੋ ਲੱਖ ਖੱਡਾ ਸਾਡਾ ਪੱਟਿਆ ਹੋਊਗਾ ਜ਼ਮੀਨ 'ਚ, ਉੱਥੇ ਅਸੀਂ ਫਟਾਫਟ ਰੁੱਖ ਪਰੋਣੇ ਸ਼ੁਰੂ ਕਰ ਦਾਂਗੇ। ਅਤੇ ਅਸੀਂ ਥੋੜ੍ਹੀ ਇੱਕ ਕਾਲ ਤੋਂ ਦੂਰ ਹੈ। ਸਾਡੇ ਮਾਲਵੇ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਟੀਮਾਂ ਹੈਗੀਆਂ। ਸਾਡੇ ਫੇਸਬੁੱਕ ਰਾਹੀਂ ਸਾਡੇ ਸਾਡੀ ਫਾਊਂਡੇਸ਼ਨ ਦਾ ਪੇਜ ਵੀ ਅਲੱਗ ਹੈਗਾ, ਉਹ ਉੱਤੋਂ ਜਾਂ ਹੋਇਆ, ਜਾਂ ਸਾਡਾ Punjab Environment Movement ਦਾ ਪੇਜ ਹੈਗਾ ਉੱਥੋਂ, ਜਾਂ ਸਾਡੇ YouTube channel ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੀ ਟੀਮਾਂ ਤੁਹਾਡੇ ਲਈ ਪੂਰੀਆਂ ਮਤਲਬ ਕਹਿੰਦਾ ਲੱਗੀਆਂ ਹੋਈਆਂ ਸਾਰੇ ਥੱਲੇ। ਤਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਜਿਹੜੀ ਹੈਗੀ ਆ ਰੁੱਖਾਂ ਦੀ ਧਰਤੀ, ਇਹਨੂੰ ਲਾ ਕੇ ਆਪਾਂ ਵੱਧ ਤੋਂ ਵੱਧ ਇਸ ਵਾਰ ਰਿਕਾਰਡ ਕਾਇਮ ਕਰੀਏ, ਇਸ ਵਾਰ ਵੱਧ ਤੋਂ ਵੱਧ ਰੁੱਖ ਲਾ ਕੇ ਉਹਨੂੰ ਬਚਾਈਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।